ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ।
ਸੋ ਹੁਣ ਅਸੀਂ ਜਿਸ ਖਬਰ ਦੀ ਗੱਲ ਕਰਨ ਲੱਗੇ ਹਾਂ, ਉਹ ਇਹ ਹੈ ਕਿ ਐਮਰਜੈਂਸੀ ਫਿਲਮ ਜੋ KANGANA ਰਣੌਤ ਵੱਲੋਂ ਬਣਾਈ ਗਈ ਹੈ, ਜਿਸ ਦੇ ਵਿੱਚ KANGANA ਰਣੌਤ ਨੇ ਇੰਦਰਾ ਗਾਂਧੀ ਦਾ ਰੋਲ ਪਲੇ ਕੀਤਾ ਹੈ, ਉਹ ਕਾਫੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਚਰਚਾ ਦੇ ਵਿੱਚ ਬਣੇ ਰਹਿਣ ਤੋਂ ਬਾਅਦ ਕਾਫੀ ਵਿਰੋਧ ਵੀ ਹੋਇਆ ਹੈ ਕਿ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਵੇਗਾ, ਲੇਕਿਨ ਫਿਰ ਵੀ ਇਹ ਵੱਖ-ਵੱਖ ਥਾਵਾਂ ਤੇ ਫਿਲਮ ਜਿਹੜੀ ਹੈ ਰਿਲੀਜ਼ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਇਸ ਫਿਲਮ ਦਾ ਕਾਫੀ ਵਿਰੋਧ ਕੀਤਾ ਜਾ ਰਿਹਾ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ, KANGANA ਰਣੌਤ ਪੰਜਾਬੀਆਂ ਵਾਸਤੇ ਕੋਈ ਨਵਾਂ ਨਾਂ ਨਹੀਂ।
ਜੀ।
ਇੱਕ ਸਮਾਂ ਹੁੰਦਾ ਸੀ KANGANA ਰਣੌਤ ਦੀ ਜਦੋਂ ਕੋਈ ਫਿਲਮ ਚੱਲਦੀ ਸੀ ਤਾਂ ਉਹ ਵੱਡੇ ਪੱਧਰ ਤੇ ਪੰਜਾਬ 'ਚ ਹੀ ਚੱਲਦੀ ਸੀ।
ਜੀ।
ਇਹਦੇ ਇੱਕ ਦੋ ਕਾਰਨ ਸੀ ਕਿ ਇਹ ਚੰਡੀਗੜ੍ਹ 'ਚ ਪਲੀ ਜਵਾਨ ਹੋਈ ਹੈ, ਪੰਜਾਬੀ ਵਰਗਾ ਇਹਦਾ ਮੁਹਾਵਰਾ ਹੈ ਤੇ ਸਾਡੇ ਗਵਾਂਢੀ ਸੂਬੇ ਹਿਮਾਚਲ ਦੀ ਇਹ ਧੀ ਹੈ ਔਰ ਪੰਜਾਬੀ ਲੋਕ ਆਪਣੇ ਤੇ ਆਪਣੇ ਗਵਾਂਢੀਆਂ ਦੀਆਂ ਧੀਆਂ ਨੂੰ ਧੀਆਂ ਸਮਝਦੇ ਆ।
ਜੀ।
ਇਹਨੂੰ ਦੇਖ ਕੇ ਇਹਨੂੰ ਲੱਗਾ ਇਹ ਹੈ ਕਿ ਸ਼ਾਇਦ ਪੰਜਾਬੀ ਕਮਲੇ ਨੇ ਜਿਹੜੇ ਮੇਰੀ ਹਰ ਫਿਲਮ ਨੂੰ ਹੀ, ਜਿਹੜੀ ਫਿਲਮ ਹਿੰਦੁਸਤਾਨ ਦੇ ਬਾਕੀ ਹਿੱਸਿਆਂ 'ਚੋਂ ਫਲਾਪ ਹੋਈ, ਉਸ ਫਿਲਮ ਨੇ ਪੰਜਾਬ 'ਚੋਂ ਕੰਪੈਰੀਟਿਵਲੀ ਵਧੀਆ ਬਿਜ਼ਨਸ ਕੀਤਾ, ਇਹਦਾ ਰਿਕਾਰਡ ਹੈ।
ਜੀ।
ਇਸ ਬੀਬੀ ਨੂੰ ਪਿਛਲੇ ਸਮਿਆਂ 'ਚ ਪਦਮ ਸ਼੍ਰੀ ਅਵਾਰਡ ਮਿਲਿਆ, ਇਹਨੂੰ ਹੋਰ ਅਵਾਰਡ ਵੀ ਵਧੀਆ ਮਿਲੇ ਨੇ।
ਜੀ।
ਇਹਨੇ ਬਹੁਤ ਵੱਡੇ ਐਕਟਰਾਂ ਦੇ ਨਾਲ ਕੰਮ ਕੀਤਾ, ਕਾਫੀ ਇਹਦੀਆਂ ਫਿਲਮਾਂ ਆਈਆਂ, ਭਾਵੇਂ ਵੱਡੇ ਪੱਧਰ ਤੇ ਇਹ ਫਿਲਮੀ ਜਗਤ ਵਿੱਚ ਇਹਦੀਆਂ ਫਿਲਮਾਂ ਜਿਹੜੀਆਂ ਨੇ ਉਹ ਫਲਾਪ ਵੀ ਹੋਈਆਂ।
ਜੀ ਜੀ।
ਹੁਣ ਜਦੋਂ ਇਹ ਫਿਲਮ ਲੈ ਕੇ ਆਏ ਨੇ ਤਾਂ ਇਹਨਾਂ ਦੀ ਫਿਲਮ ਐਮਰਜੈਂਸੀ ਦਾ ਪੰਜਾਬ 'ਚ ਵਿਰੋਧ ਦੋ ਕਾਰਨਾਂ ਕਰਕੇ, ਤਿੰਨ ਕਾਰਨਾਂ ਕਰਕੇ ਹੋ ਰਿਹਾ। ਇੱਕ ਤਾਂ ਕਾਰਨ ਇਹ ਹੈ ਕਿ ਇਸ ਫਿਲਮ ਦੀ ਪ੍ਰੋਡਿਊਸਰ, ਡਾਇਰੈਕਟਰ, ਐਕਟਰ, ਇਹਦੀ ਮਤਲਬ ਸਕ੍ਰਿਪਟ ਰਾਈਟਰ, ਇਹਦੀ ਜਿਹੜੀ ਐਡਵਰਟਾਈਜ਼ ਕਰਨ ਦੀ ਮੈਨੇਜਰ, 5-7 ਪਰੇਸ਼ਾਨੀਆਂ ਆਪਣੇ ਮੋਢਿਆਂ ਤੇ ਚੁੱਕੀ ਫਿਰਦੀ ਜਿਹੜੀ KANGANA ਆ, ਇਹਦਾ ਪੰਜਾਬ ਨਾਲ ਰਿਸ਼ਤਾ ਕਿਹੋ ਜਿਹਾ? ਵੈਸੇ ਤਾਂ ਪੰਜਾਬ ਨਾਲ ਨਹੀਂ, ਮੈਂ ਸਮਝਦਾ ਵਾਂ ਵੀ ਸਾਰੀ ਕਿਸਾਨੀ ਨਾਲ ਹੀ ਇਹਦਾ ਰਿਸ਼ਤਾ ਕਿਹੋ ਜਿਹਾ।
ਜੀ।
ਪਿਛਲੇ ਦਿਨਾਂ 'ਚ ਜਦੋਂ ਪੰਜਾਬ ਦੇ ਕਿਸਾਨਾਂ ਨੇ ਅਗਵਾਈ ਕਰਕੇ ਦਿੱਲੀ ਵਿੱਚ ਕਿਸਾਨ ਮੋਰਚਾ ਲਾਇਆ ਸੀ, ਉਸ ਵੇਲੇ ਇੰਨੇ ਕਿਸਾਨਾਂ ਦੀਆਂ ਮੰਗਾਂ ਸਮਝਣ ਸਮਝਾਉਣ ਦੀ ਬਜਾਏ ਜਿਸ ਤਰੀਕੇ ਨਾਲ ਉਹਨਾਂ ਦਾ ਮਜ਼ਾਕ ਉਡਾਇਆ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੀਆਂ ਬੀਬੀਆਂ ਨੇ ਜਿਹੜੀਆਂ ਉੱਥੇ ਸਾਲ ਭਰ ਲਈ ਬੈਠੀਆਂ ਰਹੀਆਂ, ਇਹ ਵਿਹਲੀਆਂ ਨੇ ਤੇ 100-100 ਰੁਪਈਆ ਦਿਹਾੜੀ ਤੇ ਆਈਆਂ ਨੇ।
ਭਾਵੇਂ ਬਾਅਦ ਚ ਉਹਨੇ ਉਹਦੀ ਮਾਫੀ ਮੰਗੀ ਆ। ਉਹ ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ ਜਾਂ ਨਕਸਲਵਾੜੀ ਤੱਕ ਸੰਬੋਧਨ ਹੁੰਦੀ ਰਹੀ। ਉਹ ਇਹ ਕਹਿੰਦੀ ਰਹੀ ਕਿ ਕਿਸਾਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਹੀ ਨਹੀਂ। ਉਹ ਇਹ ਕਹਿੰਦੀ ਰਹੀ ਕਿ ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਿੱਡਾ ਵੱਡਾ ਭਲਾ ਕਰਨ ਚੱਲੇ ਆ ਕਿਸਾਨਾਂ ਦਾ। ਇਹ ਉਹਦੀ ਬੇਸਮਝੀ ਹੋ ਸਕਦੀ ਹੈ, ਉਹਨੂੰ ਕੋਈ ਮਜਬੂਰੀ ਹੋ ਸਕਦੀ ਹੈ ਕਿ ਉਹਨੇ ਰਾਜ ਕਰਦੀ ਧਿਰ ਕੋਲੋਂ ਕੁਝ ਲੈਣਾ ਸੀ। ਉਹਨੇ ਆਪਣੀਆਂ ਫਿਲਮਾਂ, ਉਹਨਾਂ ਦਾ ਏਜੰਡਾ ਫਿਲਮਾਂ ਜਿਹੜੀਆਂ, ਉਹਨਾਂ ਨਾਲ ਆਪਣੀ ਸੁਰ ਸਿੱਧੀ ਕਰ ਲਈ, ਤਿਆਰ ਕਰਨਾ ਸੀ, ਪਰ ਪੰਜਾਬੀਆਂ ਦੀ ਕੋਈ ਮਜਬੂਰੀ ਨਹੀਂ ਸੀ। ਸੋ ਪੰਜਾਬੀਆਂ ਦੀ ਉਸ ਮਜਬੂਰੀ ਦਾ ਕਿ ਪੰਜਾਬੀ ਲੜਦੇ ਨੇ, ਪੰਜਾਬੀ ਧੱਕੇਸ਼ਾਹੀ ਦੀ ਅਗਵਾਈ ਕਰਦੇ ਨੇ, ਉਸ ਆਪਣੇ ਸੁਭਾਅ ਦੇ ਕਰਕੇ ਤੂੰ ਪੰਜਾਬੀਆਂ ਨੂੰ ਇੰਨੀ ਵੱਡੀ ਪੱਧਰ ਤੇ ਬਦਨਾਮ ਕਰਤਾ, ਜਦ ਕਿ ਮੈਂ ਸਮਝਦਾ ਕਿ ਉਹ ਮੋਰਚਾ ਇਕੱਲੇ ਪੰਜਾਬੀਆਂ ਦਾ ਨਹੀਂ ਸੀ, ਉਹ ਮੋਰਚਾ ਹਿੰਦੁਸਤਾਨ ਦੇ ਕਿਸਾਨਾਂ ਦਾ ਸੀ। ਹਿੰਦੁਸਤਾਨ ਦੇ ਕਿਸਾਨਾਂ ਮੂਹਰੇ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਝੁਕਿਆ ਔਰ ਉਹ ਮੰਗਾਂ ਤੇ ਉਹ ਕਾਲੇ ਕਾਨੂੰਨ ਡਸਟਬਿਨ ਵਿੱਚ ਸਿੱਟੇ। ਇਹ ਗੱਲ ਵੱਖਰੀ ਹੈ ਕਿ ਉਹ ਕਾਲੇ ਕਾਨੂੰਨ ਦੁਬਾਰਾ ਲਿਆਉਣ ਦੇ ਯਤਨਸ਼ੀਲ ਵੀ ਨੇ, ਪਰ KANGANA ਰਣੌਤ ਕਿਸਾਨਾਂ ਦਾ ਵਿਰੋਧ ਕਰਕੇ ਜਿੱਥੇ ਮੰਡੀ ਦੀ ਸੀਟ ਤੋਂ ਭਾਜਪਾ ਦੀ ਟਿਕਟ ਲੈਣ 'ਚ ਕਾਮਯਾਬ ਹੁੰਦੀ ਹੈ, ਉੱਥੇ ਨਾਲ ਦੀ ਨਾਲ ਉਹ ਭਾਜਪਾ ਦੇ ਇੱਕ ਆਗੂ ਦੇ ਤੌਰ ਤੇ, ਪ੍ਰਚਾਰਕ ਦੇ ਤੌਰ ਤੇ ਵੀ ਸਥਾਪਿਤ ਹੁੰਦੀ ਹੈ। ਹੁਣ ਭਾਵੇਂ ਉਹਦਾ ਪੰਜਾਬ ਦੀ ਇੱਕ ਧੀ ਨੇ ਜਿਹੜੀ ਇੱਕ ਸੁਰੱਖਿਆ ਦੀ ਡਿਊਟੀ ਤੇ ਏਅਰਪੋਰਟ ਤੇ ਤਾਇਨਾਤ ਹੈ, ਚਪੇੜ ਮਾਰ ਕੇ ਉਹਦਾ ਸਵਾਗਤ ਕਰਦੀ ਹੈ। ਅਸੀਂ ਭਾਵੇਂ ਉਹਦੇ ਨਾਲ ਨਹੀਂ ਗਏ, ਉਸ ਬੱਚੀ ਨੇ ਉਹ ਐਕਸ਼ਨ ਕਰਕੇ ਬਹੁਤਾ ਵਧੀਆ ਨਹੀਂ ਕੀਤਾ, ਪਰੰਤੂ ਪੰਜਾਬੀਆਂ ਦੇ ਮਨਾਂ 'ਚ KANGANA ਰਣੌਤ ਦੀ ਜਿਹੜੀ ਥਾਂ ਉਹਨੇ ਆਪਣੀ ਜ਼ੁਬਾਨ ਰਾਹੀਂ ਬਣਾਈ ਹੈ, ਉਹ ਥਾਂ ਕਾਇਮ ਹੈ। ਅੱਜ ਮੈਂ KANGANA ਰਣੌਤ ਦਾ ਇੱਕ ਜਿਹੜਾ ਹੈ ਉਹ ਲਾਈਵ ਟੈਲੀਕਾਸਟ ਦੇਖ ਰਿਹਾ ਸੀਗਾ YouTube ਤੇ। ਉਹ ਮਿੰਨਤਾਂ ਕਰ ਰਹੀ ਆ ਕਿ ਮੇਰੀ ਫਿਲਮ ਦੇਖੋ, ਮੈਨੂੰ ਨਫ਼ਰਤ ਨਾ ਕਰੋ, ਫਿਲਮ ਦੇਖਣੀ ਚਾਹੀਦੀ ਆ। ਮੈਂ ਵੀ ਇਹ ਸਮਝਦਾ ਫਿਲਮ ਦੇਖਣੀ ਚਾਹੀਦੀ ਹੈ, ਫਿਲਮ ਦੇਖ ਕੇ ਉਹਦਾ ਵਿਰੋਧ ਕਰਨਾ ਚਾਹੀਦਾ। ਜੇ ਤੈਨੂੰ ਆਜ਼ਾਦੀ ਹੈ ਤੇ ਲੋਕਾਂ ਨੂੰ ਵੀ ਤਾਂ ਆਜ਼ਾਦੀ ਹੈ ਨਾ ਕਿ ਲੋਕ ਤੇਰੀ ਫਿਲਮ ਨਹੀਂ ਦੇਖਣਾ ਚਾਹੁੰਦੇ। ਅੱਜ ਪੰਜਾਬ ਵਿੱਚ ਉਹ ਫਿਲਮ ਨਹੀਂ ਲੱਗੀ, ਪੰਜਾਬ ਦੀ ਸਰਕਾਰ ਨੇ ਤਾਂ ਨਹੀਂ ਕਿਹਾ ਇਸ ਫਿਲਮ ਨਾ ਲਾਓ, ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ ਔਰ ਚੰਡੀਗੜ੍ਹ 'ਚ ਫਿਲਮ ਲੱਗੀ ਹੈ, 10% ਸੀਟਾਂ ਫੁੱਲ ਹੋਈਆਂ। ਦੁਨੀਆ ਦੇ ਹੋਰ ਜਿੱਥੇ ਜਿੱਥੇ ਵੀ ਉਹ ਫਿਲਮ ਲੱਗੀ ਹੈ, 5% ਤੋਂ 35% ਤੱਕ ਥੀਏਟਰ ਫੁੱਲ ਹੋਏ ਨੇ। ਪਹਿਲੇ ਦਿਨ ਇਸ ਫਿਲਮ ਨੇ 1.25 ਕਰੋੜ ਰੁਪਏ ਦਾ ਬਿਜ਼ਨਸ ਕੀਤਾ। ਬੁਰੀ ਤਰ੍ਹਾਂ ਫਲਾਪ ਹੋਈ ਹੈ ਫਿਲਮ। ਹੁਣ ਸਾਡਾ ਮਤਲਬ ਇਸ ਫਿਲਮ ਦੇ ਫਲਾਪ ਹੋਣ ਜਾਂ ਕਾਮਯਾਬ ਹੋਣ ਦਾ ਨਹੀਂ, ਸਾਡਾ ਮਤਲਬ ਇਹ ਹੈ ਕਿ ਇਹ ਜਿਹੜੀ ਫਿਲਮ ਹੈ ਇਹਦਾ ਪੰਜਾਬ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਹੈ। ਦੇਖੋ, ਇਹ ਫਿਲਮ ਇੰਦਰਾ ਗਾਂਧੀ ਦੀ ਬਾਇਓਪਿਕ ਹੈ। ਇਹ ਲੱਗੀ ਤਾਂ ਐਮਰਜੈਂਸੀ ਤੇ ਫਿਲਮ ਬਣਾਉਣ ਸੀ, ਬਣ ਗਈ ਇਹ ਤੋਂ ਇੰਦਰਾ ਗਾਂਧੀ ਦੀ ਬਾਇਓਪਿਕ। ਦੂਸਰੀ ਗੱਲ ਇਹ ਹੈ ਕਿ ਇੰਦਰਾ ਗਾਂਧੀ ਨਾਲ ਵੀ ਪੰਜਾਬ ਦਾ ਰਿਸ਼ਤਾ ਕੋਈ ਬਹੁਤ ਸਿੱਧਾ ਨਹੀਂ। ਇੰਦਰਾ ਗਾਂਧੀ ਨੇ ਪੰਜਾਬ ਨਾਲ ਕੋਈ ਬਹੁਤ ਇਨਸਾਫ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਤੋਂ ਲੈ ਕੇ ਪੰਜਾਬ ਵਿੱਚ ਲੱਗੇ ਮੋਰਚੇ ਨੂੰ ਪੈਰਾਂ ਥੱਲੇ ਦਰੜ ਕੇ ਦੁਰਗਾ ਮਾਂ ਬਣਨ ਤੱਕ ਦਾ ਸਾਰਾ ਜਿਹੜਾ ਸਫ਼ਰ ਹੈ ਨਾ ਜੀ, ਉਹ ਅਸੀਂ ਲੋਕ ਜਾਣਦੇ ਹਾਂ। ਇਸ ਫਿਲਮ ਦੇ ਵਿੱਚ ਕਿਉਂਕਿ ਇੰਦਰਾ ਗਾਂਧੀ ਦੀ ਬਾਇਓਪਿਕ ਹੈ, ਇਸ ਫਿਲਮ ਦੇ ਵਿੱਚ ਉਹਦਾ ਮਰਡਰ ਦਿਖਾਇਆ ਜਾਣਾ ਜ਼ਰੂਰੀ ਵੀ ਸੀਗਾ। ਹੁਣ ਉਹ ਕਿਸ ਐਂਗਲ ਤੋਂ ਦਿਖਾਇਆ ਜਾਣਾ, ਕਿੱਦਾਂ ਦਿਖਾਇਆ ਜਾਣਾ, ਉਹ ਇਹਦਾ ਵਿਜ਼ਡਮ ਹੈ। ਇਸ ਕਰਕੇ ਇੰਦਰਾ ਗਾਂਧੀ ਨਾਲ ਜੁੜੀ ਸਾਡੀ ਇੱਕ ਹੋਰ ਕੌੜੀ ਯਾਦ ਹੈ ਕਿ ਪੰਜਾਬੀ ਲੋਕ ਜਿਹੜੇ ਇੰਦਰਾ ਗਾਂਧੀ ਦੇ ਕਤਲ ਤੇ ਖੁਸ਼ ਨਹੀਂ ਸੀਗੇ, ਜਿਹੜੇ ਇੰਦਰਾ ਗਾਂਧੀ ਨੂੰ ਆਪਣੀ ਮਤਲਬ ਕਿਸੇ ਤਰ੍ਹਾਂ ਦੇ ਰਿਸ਼ਤੇ 'ਚ ਨਹੀਂ ਸੀ ਬੰਨ੍ਹਦੇ, ਉਹਨਾਂ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ। ਉਹਨਾਂ ਲੋਕਾਂ ਨਾਲ ਜਦ ਦੁਰਵਿਹਾਰ ਹੋਇਆ, ਉਹ ਲੋਕ ਭੁੱਲਦੇ ਨਹੀਂ ਔਰ ਭੁੱਲਣਾ ਚਾਹੀਦਾ ਵੀ ਨਹੀਂ। ਉਹ ਨਸਲਕੁਸ਼ੀ ਲੋਕ ਕਿਉਂ ਭੁੱਲਣ? ਸੋ ਇੰਦਰਾ ਗਾਂਧੀ ਦੀ ਬਾਇਓਪਿਕ ਪੰਜਾਬ 'ਚ ਦੇਖੀ ਜਾਵੇ, ਇਹ ਇੱਕ ਦੂਸਰਾ ਕਾਰਨ ਹੋ ਗਿਆ। ਤੀਸਰਾ ਕਾਰਨ ਇਹ ਬਣਦਾ ਹੈ ਕਿ ਜੇ KANGANA ਰਣੌਤ ਨੇ ਅੱਜ ਸਾਡੇ ਹੱਕੀ ਤੇ ਵਾਜਬ ਮੰਗਾਂ ਲਈ ਸੰਘਰਸ਼ ਕਰਦੇ ਸਾਡੇ ਬਜ਼ੁਰਗਾਂ ਨੂੰ ਉਹਨਾਂ ਦੀ ਪੱਗ ਨੂੰ ਏਦਾਂ ਰੋਲਣਾ, ਸਾਡੀਆਂ ਮਾਵਾਂ ਨੂੰ 100-100 ਰੁਪਈਏ ਦਿਹਾੜੀ ਤੇ ਕਿਹਾ ਆਖਣਾ, ਤੇ ਫਿਰ ਅਸੀਂ 500 ਰੁਪਈਆ ਉਹਦੀ ਫਿਲਮ ਦੇਖਣ ਲਈ ਕਿਉਂ ਲਾਈਏ? ਸੋ ਮੈਂ ਸਮਝਦਾ ਕਿ ਇਹ ਫਿਲਮ ਜਿਹੜੀ ਐਮਰਜੈਂਸੀ ਦੇ ਨਾਂ ਤੇ ਬਣੀ ਹੈ, ਐਮਰਜੈਂਸੀ ਹਿੰਦੁਸਤਾਨ ਦੇ ਵਿੱਚ ਇੱਕ ਕਾਲਾ ਅਧਿਆਇ ਸੀ। ਇਸ ਫਿਲਮ ਇਹ ਐਮਰਜੈਂਸੀ ਤੇ ਇੱਕ ਨਹੀਂ ਸੈਂਕੜੇ ਫਿਲਮਾਂ ਬਣਨੀਆਂ ਚਾਹੀਦੀਆਂ। ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਜੇ ਫਿਲਮ ਐਮਰਜੈਂਸੀ ਤੇ ਬਣੀ ਹੁੰਦੀ, ਪਰ ਐਮਰਜੈਂਸੀ ਦੇ ਬਹਾਨੇ ਨਾਲ ਇਹ ਇੱਕ ਏਜੰਡਾ ਫਿਲਮ ਲਿਆਉਣਾ ਚਾਹੁੰਦੀ ਸੀ ਜਿਹੜੀ ਭਾਜਪਾ ਨੂੰ ਚੰਗੀ ਲੱਗਦੀ, ਭਾਜਪਾ ਨੂੰ ਚੰਗੀ ਲੱਗਦੀ, ਨਰਿੰਦਰ ਮੋਦੀ ਨੂੰ ਚੰਗੀ ਲੱਗਦੀ, ਤੇ ਉਸ ਤੋਂ ਲਾਂਚਿੰਗ ਪੈਡ ਬਣਾ ਕੇ ਉਹਨੂੰ ਇਹ ਰਾਈਜ਼ ਕਰਦੀ ਭਾਜਪਾ ਵਿੱਚ ਤੇ ਕੈਬਨਿਟ ਦੇ ਅਹੁਦੇ ਤੱਕ ਪਹੁੰਚਦੀ। ਪਰ ਇਹ ਜਿਹੜੀ ਫਿਲਮ ਹੈ, ਇਹ ਨਾ ਤਾਂ ਭਾਜਪਾ ਨੂੰ ਚੰਗੀ ਲੱਗੀ ਹੈ ਤੇ ਨਾ ਇਹ ਨਰਿੰਦਰ ਮੋਦੀ ਨੂੰ ਚੰਗੀ ਲੱਗਣੀ ਹੈ। ਇਹ ਇੰਦਰਾ ਗਾਂਧੀ ਨੂੰ ਕਮਜ਼ੋਰ ਵਿਅਕਤਿਤਵ ਦੀ ਔਰਤ ਦਿਖਾਉਣਾ ਚਾਹੁੰਦੀ ਸੀ, ਪਰ ਇਹਦੀ ਸਮਝਦਾਰੀ ਵਿੱਚੋਂ ਜਿਹੜੀ ਫਿਲਮ ਵਿੱਚ ਇੰਦਰਾ ਗਾਂਧੀ ਉੱਭਰ ਕੇ ਆਉਂਦੀ ਹੈ, ਉਹ ਇੱਕ ਬਹਾਦਰ ਦੁਰਗਾ ਦੇ ਰੂਪ ਚ ਉੱਭਰਦੀ ਹੈ। ਜਦੋਂ ਬੰਗਲਾਦੇਸ਼ ਦਾ ਯੁੱਧ ਹੁੰਦਾ, ਬੰਗਲਾਦੇਸ਼ ਦੇ ਯੁੱਧ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਆਖ ਰਿਹਾ ਕਿ ਮੈਂ 13 ਦਿਨਾਂ ਤੱਕ ਪਹੁੰਚ ਜਾਣਾ ਹੈ, ਤਾਂ ਇਹ ਆਖਦੀ ਹੈ ਕਿ ਆ ਜਾਓ ਆਪਣਾ ਸਮੁੰਦਰੀ ਬੇੜਾ ਲੈ ਕੇ, ਮੇਰੀ ਫੌਜ ਤੁਹਾਡਾ ਇੰਤਜ਼ਾਰ ਕਰੇਗੀ। ਇਹ ਫਿਲਮ 'ਚ ਦਿਖਾਉਂਦੀ ਹੈ ਕਿ 90,000 ਸਿਪਾਹੀ ਪਾਕਿਸਤਾਨ ਦੇ ਕਿਵੇਂ ਸਰੈਂਡਰ ਕਰਦੇ ਨੇ ਭਾਰਤੀ ਫੌਜਾਂ ਸਾਹਮਣੇ। ਇਹ ਦਿਖਾਉਂਦੀ ਹੈ ਕਿ ਐਮਰਜੈਂਸੀ ਇਹਦੇ ਬੇਟੇ ਸੰਜੇ ਗਾਂਧੀ ਦੀ ਗਲਤੀ ਨਾਲ ਲੱਗੀ ਹੈ ਤੇ ਸੰਜੇ ਗਾਂਧੀ ਦੀ ਮੌਤ ਤੇ ਮਾਂ ਰੋਂਦੀ ਨਹੀਂ।
ਮਾਂ ਕਠੋਰ ਬਣੀ ਬੈਠੀ ਹੈ, ਮਾਂ ਨੂੰ ਆਪਣੇ ਪੁੱਤ ਦਾ ਦਰਦ ਨਹੀਂ ਕਿ ਪੁੱਤ ਕੁਰਾਹੇ ਪੈ ਗਿਆ, ਤੇ ਮਾਂ ਉਸ ਦਿਨ ਰੋਂਦੀ ਹੈ ਜਦੋਂ ਕਿਸੇ ਦੇ ਮੂੰਹੋਂ ਸੁਣ ਲੈਂਦੀ ਹੈ ਕਿ ਅੱਜ ਰਾਵਣ ਮਰਿਆ ਹੈ। ਸੰਜੇ ਗਾਂਧੀ ਨੂੰ ਜਦੋਂ ਕੋਈ ਬੰਦਾ ਰਾਵਣ ਆਖ ਰਿਹਾ ਤੇ ਜਸ਼ਨ ਮਨਾ ਰਿਹਾ, ਉਸ ਵੇਲੇ ਰੋਂਦੀ ਹੈ ਕਿ ਮੇਰਾ ਪੁੱਤ ਰਾਵਣ ਵਰਗਾ ਖਲਨਾਇਕ ਬਣ ਗਿਆ ਸੀ। ਸੋ ਇੰਦਰਾ ਗਾਂਧੀ ਨੂੰ ਨੈਗੇਟਿਵ ਰੂਪ ਵਿੱਚ ਉਭਾਰਨ ਤੁਰੀ ਇਹ ਜਿਹੜੀ KANGANA ਰਣੌਤ ਹੈ, ਉਹ ਐਜ਼ ਏ ਹੀਰੋ ਬਾਹਰ ਬੈਠੀ ਹੈ। ਇਸ ਕਰਕੇ ਇਹ ਫਿਲਮ ਬੀਜੇਪੀ ਨੂੰ ਵੀ ਚੰਗੀ ਨਹੀਂ ਲੱਗਣੀ। ਸੋ ਮੈਨੂੰ ਇਹ ਲੱਗਦਾ ਕਿ ਇਹ ਫਿਲਮ ਪੰਜਾਬੀਆਂ ਨੇ ਨਕਾਰ ਦਿੱਤੀ ਹੈ, ਸਾਰੇ ਦੇਸ਼ ਨੇ ਨਕਾਰ ਦਿੱਤੀ ਹੈ। ਇਸ ਫਿਲਮ ਨੇ KANGANA ਦਾ ਫਾਈਨਾਂਸ਼ੀਅਲ ਜਿਹੜਾ ਬਜਟ ਹੈ, ਉਹ ਵੀ ਤਬਾਹ ਕਰਕੇ ਸਿੱਟ ਦੇਣਾ।
ਜੀ ਸਰ, ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦੋ ਅਸੀਂ ਵੱਡੀਆਂ ਖਬਰਾਂ ਦੇ ਉੱਤੇ ਝਾਤ ਪਾਈ ਹੈ, ਸਾਨੂੰ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ।
ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।